ਹਰ ਇੱਕ ਵਿਹੜੇ ਦੇ ਵਿੱਚ ਜਾ ਕੇ ਗੀਤ ਗਾਇਆ ਤੇ ਭਾਵੁਕ ਕੀਤਾ ਸਾਡੇ ਲੋਕਾਂ ਨੂੰ। ਅੱਖਾਂ ਨੂੰ ਥੁੱਕ ਲਾ ਕੇ, ਬੈਠ ਕੇ, ਜੂਠ ਖਾ ਕੇ। ਉਦੋਂ ਤਾਂ ਇਹਨਾਂ ਨੂੰ ਜੂਠ ਖਾਣੀ ਵੀ ਮਨਜ਼ੂਰ ਹੋ ਜਾਂਦੀ ਆ, ਨਾਲ ਬੈਠਣਾ ਵੀ ਇਹਨਾਂ ਦੀ ਮਜਬੂਰੀ ਹੋ ਜਾਂਦੀ ਆ, ਕਿਉਂਕਿ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਨੇ। ਪਰ ਹੁਣ ਉਹੀ ਮੁੱਖ ਮੰਤਰੀ ਸਾਹਿਬ ਕਿੱਥੇ ਗਏ? ਆ ਧੂਰੀ ਦੇ ਵਿੱਚ ਵੜਦੇ ਨੂੰ ਉਹਨਾਂ ਨੂੰ ਸੰਗ ਲੱਗਦੀ ਹੈ ਮੈਨੂੰ ਲੱਗਦਾ। ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ ਵੱਡੇ ਵੱਡੇ ਵਾਅਦੇ ਕਰਕੇ ਵੀ ਮੈਂ ਇੱਕ ਗਰੀਬ ਘਰ ਦਾ ਮੁੰਡਾ, ਗਰੀਬ ਬੱਚਿਆਂ ਦੀ ਹੀ ਸੁਣਵਾਈ ਕਰੂੰਗਾ, ਉਹਨਾਂ ਦੇ ਹੀ ਜਿਹੜੇ ਮੁੱਦੇ ਨੇ, ਮੁੱਦਿਆਂ ਦੀ ਗੱਲਬਾਤ ਕਰੂੰਗਾ। ਪਰ ਇੱਥੇ ਮੁੱਖ ਮੰਤਰੀ ਸਾਹਿਬ ਨੇ ਐਦਾਂ ਦੀ ਕੋਈ ਵੀ ਗੱਲ
ਹਾਂਜੀ, ਮੀਂਹ ਪੈਂਦੇ ਦੇ ਵਿੱਚ ਵੀ ਡਟੇ ਹੋਏ ਨੇ ਸਾਰੇ ਧਰਨਾਕਾਰੀ। ਲਾਈਟ ਗਈ ਹੋਈ ਆ, ਪਰ ਪ੍ਰਬੰਧ ਹੋ ਰਿਹਾ।
ਅੱਗੇ ਨੂੰ ਆ ਜਾਓ, ਅੱਗੇ ਨੂੰ ਆ ਜਾਓ, ਅੱਗੇ ਨੂੰ। ਦਲਿਤ ਵਿਰੋਧੀ ਭਗਵੰਤ ਮਾਨ ਮੁਰਦਾਬਾਦ! ਜਿਹੜੇ 38 ਐਮਐਲਏ ਆਪਣੇ ਸਿਰੀ ਲੱਗੇ ਹੋਏ ਨੇ, ਜਿਹੜੇ ਆਪਣੇ ਸਮਾਜ ਦੀ ਗੱਲ ਨਹੀਂ ਚੱਕਦੇ, ਆਪਾਂ ਨੂੰ ਉਰੇ ਬੈਠਣ ਦੀ ਲੋੜ ਨਹੀਂ। ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਆਪਾਂ ਨੂੰ ਹੱਕ ਲੈ ਕੇ ਦਿੱਤਾ ਰਾਜਨੀਤੀ 'ਚ। ਅੱਜ ਆਪਣੇ 34 ਐਮਐਲਏ ਰਾਖਵਾਂਕਰਨ ਚੋਂ ਤੇ 4 ਐਮਐਲਏ ਆਜ਼ਾਦ ਜਿੱਤ ਕੇ ਗਏ ਨੇ ਐਸਸੀ ਸਮਾਜ ਦੇ, ਪਰ ਉਹ ਗੂੰਗੇ ਬੋਲੇ ਬਣ ਕੇ ਉੱਥੇ ਬੈਠੇ ਨੇ, ਆਪਣੇ ਸਮਾਜ ਦੀ ਗੱਲ ਨਹੀਂ ਕਰਦੇ। ਵੀਰੋ, ਆਪਣੇ ਹੱਕ ਆਪਾਂ ਨੂੰ ਲੈਣੇ ਪੈਣਗੇ। ਗੁਰੂ ਸਾਹਿਬ ਨੇ ਕਿਹਾ ਨਾ, ਕਹਿੰਦਾ ਕੋਈ ਕਿਸੀ ਕੋ ਰਾਜ ਨਾ ਦੇਹੈ, ਜੋ ਲੇਹੈ ਨਿਜ ਬਲ ਸੇ ਲੇਹੈ। ਤੇ ਹੁਣ ਸੋਨੂੰ ਹੀ ਬਲ ਇਸਤੇਮਾਲ ਕਰਨਾ ਪਊਗਾ, ਆਪਣੀ ਤਾਕਤ ਇਕੱਠੀ ਕਰਨੀ ਪਊਗੀ। ਕਿਉਂ ਆਪਾਂ ਕਹਿ ਦਿੰਦੇ ਆ ਬਾਬਾ ਜੀਵਨ ਸਿੰਘ ਨੇ, ਬਾਬਾ ਅੰਬੇਦਕਰ ਸਾਹਿਬ ਨੇ ਕੀਤਾ, ਆਪਾਂ ਨੇ ਕੀ ਕੀਤਾ? ਉਹ ਤਾਂ ਬਹੁਤ ਕੁਝ ਕਰ ਗਏ। ਹੁਣ ਆਪਣੀ ਵਾਰੀ ਆ, ਆਪਾਂ ਨੂੰ ਇਤਿਹਾਸ ਰਚਣਾ ਪਊਗਾ ਤੇ ਜਿਹੜੇ ਆਪਣੇ ਸਮਾਜ ਦੇ ਹੱਕ ਨੇ ਉਹ ਲੈਣੇ ਪੈਣਗੇ ਗੂੰਗੀ ਬੋਲੀ ਸਰਕਾਰ ਤੋਂ। ਪਹਿਲਾਂ ਇਹਨਾਂ ਨੇ ਆਪਾਂ ਨੂੰ ਲਾ ਅਫਸਰਾਂ ਵੇਲੇ ਕਿਹਾ ਜੀ ਇਹ ਲੋਕ ਬੁੱਧੀਜੀਵੀ ਨਹੀਂ ਹੈਗੇ, ਇਹ ਨੌਕਰੀਆਂ ਦੇ ਕਾਬਲ ਨਹੀਂ। ਫਿਰ ਜਿੰਨੇ ਸਮਾਜ 'ਚ ਆਪਾਂ ਨੂੰ ਪਤਾ ਜਿਹੜੇ ਚੋਰ ਫੜੇ ਹੋਏ ਨੇ, ਵਿਧਾਨ ਸਭਾ 'ਚ ਵੀ ਭਗਵੰਤ ਮਾਨ ਜੀ ਨੇ ਉਹ ਵੀ ਬੋਲਤਾ, ਬਲਜੀਤ ਕੌਰ ਜੀ ਨੇ ਵੀ ਬੋਲਤਾ, ਪਰ ਅੱਜ ਤੱਕ ਉਹ ਦੋਸ਼ੀਆਂ ਤੇ ਕਾਰਵਾਈ ਨਹੀਂ ਹੋਈ। ਇੱਕ ਮੁਲਾਜ਼ਮ 2 ਘੰਟੇ ਡਿਊਟੀ ਤੇ ਲੇਟ ਹੋ ਜੇ, ਉਹ ਬੰਦੇ ਨੂੰ ਜਦੇ ਸਸਪੈਂਡ ਕਰ ਦਿੰਦੇ ਨੇ। ਪਰ ਅੱਜ ਕਿਉਂ? ਉਹ ਜਿਨ੍ਹਾਂ ਦੇ ਜਾਅਲੀ ਸਰਟੀਫਿਕੇਟ ਰੱਦ ਹੋਏ ਨੇ, ਉਹ ਸਾਰੇ ਇਹਨਾਂ ਦੇ ਯਾਰ ਨੇ, ਉਹ ਜਨਰਲ ਬੰਦੇ ਨੇ, ਇਹਨਾਂ ਦੇ ਸਮਾਜ ਦੇ ਬੰਦੇ ਨੇ, ਤਾਂ ਉਹਨਾਂ ਦੀ ਮਦਦ ਕਰਦੇ ਨੇ। ਤੇ ਜਿਹੜਾ ਹਜ਼ਾਰਾਂ ਦੀ ਗਿਣਤੀ 'ਚ ਜਾਅਲੀ ਸਰਟੀਫਿਕੇਟ ਬਣਿਆ, ਜੇ ਉਹ ਨਾ ਬਣਦੇ, ਉੱਥੇ ਤੁਹਾਡੇ ਬੱਚੇ, ਆਪਣੇ ਭੈਣ ਭਰਾ ਬੈਠੇ ਹੁੰਦੇ। ਆਪਣੇ ਭੈਣ ਭਰਾ ਅੱਜ ਦਿਹਾੜੀਆਂ ਕਰ ਰਹੇ ਨੇ, ਜੀਰੀਆਂ ਲਾ ਰਹੇ ਨੇ, ਕੋਈ ਦਿਹਾੜੀਆਂ ਤੇ ਕੰਮ ਕਰ ਰਿਹਾ। ਕਿਉਂ ਆਪਾਂ ਆਵਾਜ਼ ਨਹੀਂ ਕਰ ਰਹੇ? ਕਿਸਾਨ ਯੂਨੀਅਨ ਜਥੇਬੰਦੀ ਹੈ, 16% ਹੈ ਜ਼ਿਮੀਂਦਾਰ ਭਾਈਚਾਰਾ, ਆਪਾਂ 40% ਤੋਂ ਉੱਪਰ ਆ, ਪਰ ਉਹ ਇਕੱਠੇ ਨੇ। ਅੱਜ ਦੇਖੋ ਦਿੱਲੀ ਦੀ ਬਰੂਹਾਂ ਤੇ ਬੈਠੇ ਨੇ, ਬਾਰਡਰਾਂ ਤੇ ਬੈਠੇ ਨੇ, ਲੜਾਈ ਲੜ ਰਹੇ ਨੇ ਆਪਣੀ ਕੌਮ ਦੀ, ਆਪਣੇ ਸਮਾਜ ਪਿੱਛੇ। ਤੁਹਾਡੀ ਲੜਾਈ ਕੌਣ ਲੜੂਗਾ? ਕੋਈ ਨਹੀਂ ਲੜਦਾ। ਨਾ ਹੁਣ ਕਿਸੇ ਦੇਵੀ ਦੇਵਤੇ ਨੇ ਆਣਾ, ਨਾ ਹੋਰ ਨੇ। ਇਹ ਤੁਹਾਡੀ ਲੜਾਈ ਤੁਹਾਨੂੰ ਆਪ ਲੜਨੀ ਪੈਣੀ ਹੈ। ਜੇ ਕਹੋਗੇ ਨਾ ਵੀ ਆ ਕੇ ਗਵਾਂਢੀ ਲੜੂਗਾ ਜਾਂ ਕੋਈ ਦਿੱਲੀ ਤੋਂ ਆ ਕੇ ਜਾਂ ਕੋਈ ਐਮਐਲਏ ਮੰਤਰੀ, ਜਿਵੇਂ ਆ ਕਹਿੰਦੇ ਸੀ ਭਮੱਕੜਾਂ ਦੀ ਸਰਕਾਰ ਹੈ ਕਿ ਅਸੀਂ ਬਦਲ ਦਾਂਗੇ ਬਦਲਾਵ, ਆਹ ਦੇਖੋ, ਸਭ ਤੋਂ ਵੱਧ ਜੁੱਤੀਆਂ ਆਪਣੇ ਸਮਾਜ ਤੇ ਸਭ ਤੋਂ ਵੱਧ ਸ਼ੋਸ਼ਣ ਆਮ ਆਦਮੀ ਪਾਰਟੀ ਸਰਕਾਰ 'ਚ ਹੋ ਰਿਹਾ। ਐਸਸੀ ਕਮਿਸ਼ਨ ਦੇ 10 ਜਿਹੜੇ ਸਿਰਫ ਪੁੱਛਾਂ ਹੀ ਦੇਈ ਜਾਂਦੇ ਨੇ, ਇਹ ਉਹ ਸੰਤ ਨੇ ਜਿਹੜੇ ਗਰਾਊਂਡ ਲੈਵਲ ਤੇ ਪੂਰੇ ਪੰਜਾਬ ਦੀ ਲੜਾਈ ਲੜਦੇ ਨੇ ਐਸਸੀ ਬੀਸੀ ਸਮਾਜ ਦੀ। ਸਾਨੂੰ ਮਾਣ ਹੋਣਾ ਚਾਹੀਦਾ ਬਾਬਾ ਨਛੱਤਰ ਨਾਥ ਸ਼ੇਰਗਿੱਲ ਵਰਗੇ ਸਾਡੇ ਸਾਧੂ ਸੰਤਾਂ ਦੇ।
ਕੁੱਤੀ ਚੋਰਾਂ ਨਾਲ ਮਿਲੀ ਹੋਈ ਹੈ। ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਉਹਨਾਂ ਦੀ ਸੁਰੱਖਿਆ ਕਰ ਰਹੀ ਹੈ, ਹਿਫਾਜ਼ਤ ਕਰ ਰਹੀ ਹੈ।
ਇਹ ਬਹੁਤ ਹੀ ਸਤਿਕਾਰਯੋਗ lachhman sahota ਜੀ 2 ਮਿੰਟ ਲਾਣਗੇ ਜੀ।
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਵਿੱਕੀ ਪਰੋਚਾ ਜੀ ਦਾ, ਪ੍ਰੋਫੈਸਰ ਸਾਹਿਬ ਬਾਬਾ ਨਛੱਤਰਨਾਥ ਜੀ, ਦਰਸ਼ਨ ਕਾਂਗੜਾ ਜੀ, ਤੇ ਉਦੋਂ ਵੀ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜੇ ਤੁਸੀਂ ਇਸ ਬਰਸਦੇ ਮੀਂਹ ਦੇ ਵਿੱਚ ਖੜੇ ਹੋ। ਆਗੂਆਂ ਦਾ ਹੌਸਲਾ ਉਦੋਂ ਵੱਧਦਾ ਜਦੋਂ ਪਬਲਿਕ ਖੜੀ ਹੁੰਦੀ ਆ, ਡਟ ਕੇ ਤੁਸੀਂ ਅੱਜ ਖੜੇ ਹੋ। ਤਾਂ ਅੱਜ ਜੇ ਤੁਸੀਂ ਮੀਂਹ ਤੋਂ ਨਹੀਂ ਡਰੋਗੇ ਤਾਂ ਕੱਲ ਨੂੰ ਸਰਕਾਰ ਨੂੰ ਪਤਾ ਲੱਗ ਜੂ ਵੀ ਇਹ ਗੋਲੀਆਂ ਤੋਂ ਵੀ ਨਹੀਂ ਡਰਨਗੇ। ਅਸੀਂ ਉਸ ਲਾਡਲੀ ਫੌਜ ਗੁਰੂ ਦੀ ਸਾਡੇ ਨਾਲ ਖੜੀ ਆ ਜਿਹੜਾ ਚੜੇ ਹੋਏ ਅਟਕ ਦਰਿਆ ਨੂੰ ਪਾਰ ਕਰਕੇ ਗਏ ਸੀ। ਅੱਜ ਫੇਰ ਓਡਾ ਹੀ ਅਟਕ ਫੇਰ ਸਾਡੇ ਸਾਹਮਣੇ ਖੜਾਗਾ। ਸੋ ਸਾਰਿਆਂ ਨੂੰ ਤੁਹਾਨੂੰ ਸਲੂਟ ਆ, ਬਸ ਇਸੇ ਤਰ੍ਹਾਂ ਡਟੇ ਰਹੋ। ਸਾਹਿਬ ਸ੍ਰੀ ਕਾਂਸ਼ੀ ਰਾਮ ਨੇ ਇੱਕ ਵਾਰੀ ਲੁਧਿਆਣੇ ਦੇ ਵਿੱਚ ਬਹੁਤ ਵੱਡਾ ਇਕੱਠ ਕੀਤਾ ਸੀ ਦਰੇਸੀ ਗਰਾਊਂਡ ਦੇ ਵਿੱਚ, ਤੇ ਕੁਰਸੀਆਂ ਤੇ ਬੈਠੇ ਲੋਕਾਂ ਦੇ ਇੱਥੋਂ ਇੱਥੇ ਤੱਕ ਪਾਣੀ ਆ ਗਿਆ ਸੀ, ਪਰ ਕੋਈ ਵੀ ਵਰਕਰ ਹਿੱਲਿਆ ਨਹੀਂ ਸੀ। ਸੋ ਵੀਰੋ, ਜਿੰਨਾ ਆਪਾਂ ਡਟ ਕੇ ਖੜੇ ਰਵਾਂਗੇ ਮੀਂਹਾਂ ਦੇ ਵਿੱਚ, ਐਸੇ ਤਰ੍ਹਾਂ ਸਰਕਾਰ ਨੂੰ ਫੇਰ ਕਾਂਬਾ ਛਿੜੂਗਾ। ਤੁਹਾਡਾ ਸਬਰ, ਤੁਹਾਡਾ ਸਿੱਦਕ ਤੁਹਾਡੀ ਤੇ ਸਾਡੇ ਆਗੂ ਫੇਰ ਮਜ਼ਬੂਤ ਹੋਣਗੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਵੱਡੀ ਲੜਾਈ ਹੈ, ਛੋਟੀ ਲੜਾਈ ਨਹੀਂ ਹੈ। ਇੱਕ ਪਾਸੇ ਹਕੂਮਤਾਂ ਨੇ ਤੇ ਇੱਕ ਪਾਸੇ ਇਧਰ ਸਾਡਾ ਗਰੀਬ ਸਮਾਜ ਆ। ਵੱਡੇ ਸਾਮਰਾਜ ਨੂੰ ਸਿੱਟਣਾ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ, ਪਰ ਗਰੀਬਾਂ ਦੇ ਸਬਰ ਦੇ ਅੱਗੇ ਤੇ ਗਰੀਬਾਂ ਦੇ ਸਿਦਕ ਦੇ ਅੱਗੇ ਦੁਨੀਆ ਦੇ ਵੱਡੇ ਵੱਡੇ ਬਾਦਸ਼ਾਹ ਡਿੱਗੇ ਨੇ ਤੇ ਇਸ ਸ਼ਰਾਬੀ ਬਾਦਸ਼ਾਹ ਨੂੰ ਵੀ ਡਿੱਗਣਾ ਹੀ ਪੈਣਾ, ਇਹਨੂੰ ਵੀ ਸਾਡੀ ਗੱਲ ਮੰਨਣੀ ਪੈਣੀ ਆ। ਸੋ ਤੁਸੀਂ ਆਪਦੇ ਬੱਚਿਆਂ ਦੇ ਭਵਿੱਖ ਦੇ ਲਈ ਲੜ ਰਹੇ ਹੋ ਔਰ ਤੁਹਾਡੀ ਜਿੱਤ ਹੋਊਗੀ। ਇਹਦੇ 'ਚ ਕੋਈ ਗੱਲ ਕਦੇ ਕੰਧ ਤੇ ਲਿਖਿਆ ਸੱਚ ਆ ਕਿ ਜਿਹੜੇ ਲੋਕ ਲੜਦੇ ਨੇ ਉਹ ਹਮੇਸ਼ਾ ਜਿੱਤਦੇ ਨੇ।
ਨਹੀਂ ਡਰਦੇ ਤੇਰੀ ਕੁਰਸੀ ਤੋਂ।
ਖਿੱਚ ਲਵਾਂਗੇ ਕੁਰਸੀ ਤੋਂ।
ਨਹੀਂ ਡਰਦੇ ਤੇਰੀ ਕੁਰਸੀ ਤੋਂ। ਤਖਤ ਬਦਲ ਦੋ, ਤਾਜ ਬਦਲ ਦੋ। ਤਖਤ ਬਦਲ ਦੋ, ਤਾਜ ਬਦਲ ਦੋ। ਨਹੀਂ ਡਰਦੇ ਤੇਰੀ ਕੁਰਸੀ ਤੋਂ। ਨਹੀਂ ਡਰਦੇ ਤੇਰੀ ਕੁਰਸੀ ਤੋਂ। ਤਖਤ ਬਦਲ ਦੋ, ਤਾਜ ਬਦਲ ਦੋ।
ਵਕਤ ਬਦਲ ਦੋ, ਤੌਰ ਬਦਲ ਦੋ। ਜੈ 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 ਭੀਮ।
ਮੈਂ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਗੁਰਨਾਮ ਕੌਰ ਚੀਮਾ ਜੀ, ਉਹ ਵੀ ਆਪਣੇ ਵਿਚਾਰ ਰੱਖਣਗੇ।
ਨਾਰੀ ਸ਼ਕਤੀ ਜਿੰਦਾਬਾਦ! ਨਾਰੀ ਸ਼ਕਤੀ ਜਿੰਦਾਬਾਦ!
ਗੁਰਨਾਮ ਕੌਰ ਚੀਮਾ ਜੀ।
ਹਾਂਜੀ, ਹੁਣ ਤੁਹਾਡੇ ਸਾਹਮਣੇ ਬੀਬੀ ਗੁਰਨਾਮ ਕੌਰ ਚੀਮਾ ਜੀ, ਬਾਬਾ ਬਕਾਲਾ ਤੋਂ, ਜੋ ਰਿਟਾਇਰ ਲੈਕਚਰਰ ਨੇ, ਉਹ ਆਪਣੇ ਵਿਚਾਰ ਰੱਖਣਗੇ।
ਨੈਸ਼ਨਲ ਅਵਾਰਡ
ਜੈ ਭੀਮ, ਜੈ
ਜੈ ਭਾਰਤ।
ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਇੱਕੀ ਦੁੱਕੀ ਚੱਕ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ। ਅੱਜ ਦੇ ਇਸ ਸਮਾਗਮ ਦੇ ਸਾਡੇ ਮੁੱਖ ਮਹਿਮਾਨ ਬਾਬਾ ਨਛੱਤਰ ਸਿੰਘ ਜੀ ਵਾਲਮੀਕ ਤੀਰਥ ਵਾਲੇ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਅਜੀਜ਼ ਪ੍ਰੋਫੈਸਰ ਹਰਨੇਕ ਸਿੰਘ ਜੀ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਮੋਹਾਲੀ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਲਾਇਆ ਸੀ ਤੇ ਉੱਥੇ ਬਹੁਤ ਸਾਰੇ ਜਾਅਲੀ ਸਰਟੀਫਿਕੇਟ ਇਹਨਾਂ ਦੀ ਬੁੱਧੀਜੀਵੀ ਹੋਣ ਕਰਕੇ ਇਹਨਾਂ ਨੇ ਸਰਚ ਕਰਵਾਏ, ਪਰ ਪੰਜਾਬ ਸਰਕਾਰ ਨੇ ਉਹ ਸਰਟੀਫਿਕੇਟ ਰੱਦ ਤੇ ਕਰ ਦਿੱਤੇ ਆ, ਪਰ ਉਹਨਾਂ ਦੇ ਉੱਤੇ ਕੋਈ ਕਾਨੂੰਨੀ ਕਾਰਵਾਈ ਕਰਕੇ ਜਾਅਲੀ ਸਰਟੀਫਿਕੇਟ ਬਣਾ ਕੇ ਜਿਨ੍ਹਾਂ ਨੇ ਨੌਕਰੀਆਂ ਲਈਆਂ ਨੇ, ਉਹਨਾਂ ਨੂੰ ਬਰਖਾਸਤ ਸਰਕਾਰ ਨੇ ਨਹੀਂ ਕੀਤਾ, ਜਦਕਿ ਉਹਨਾਂ ਦੇ ਕਰੋੜਾਂ ਅਰਬਾਂ ਰੁਪਈਏ ਸਾਡੇ ਸਮਾਜ ਦਾ ਹੱਕ ਹੈ, ਉਹ ਲੋਕ ਖਾ ਰਹੇ ਨੇ, ਜਨਰਲ ਵਰਗ ਖਾ ਰਿਹਾ ਤੇ ਸਾਡਾ ਸਮਾਜ ਜਿਹੜਾ ਉਹ ਗਰਮੀ ਦੇ ਵਿੱਚ ਝੋਨੇ ਲਗਾ ਰਿਹਾ। ਜੇਕਰ ਅਸੀਂ ਇਹ ਸਰਟੀਫਿਕੇਟ ਰੱਦ ਕਰਵਾ ਲਏ ਆ ਤੇ ਹੁਣ ਉਹਨਾਂ ਲੋਕਾਂ ਨੂੰ ਬਰਖਾਸਤ ਕਰਵਾ ਕੇ ਜਿਹੜਾ ਪੈਸਾ ਤੁਹਾਡੇ ਬੱਚਿਆਂ ਦਾ ਹੱਕ ਖੋਹ ਕੇ ਉਹਨਾਂ ਨੇ ਨੌਕਰੀ ਕਰਕੇ ਲਿਆ ਵਾ, ਉਹ ਪੈਸਾ ਸਾਡੇ ਗਰੀਬ ਸਮਾਜ ਦੇ ਬੱਚਿਆਂ ਦੇ ਭਲਾਈ ਦੇ ਵਾਸਤੇ ਖਰਚ ਹੋਣਾ ਚਾਹੀਦਾ ਤੇ ਉਹਨਾਂ ਦੇ ਲਈ ਸਰਕਾਰ ਨੂੰ ਉਹ ਪੈਸਾ ਜਿਹੜਾ ਵਾ, ਉਹਨਾਂ ਨੂੰ ਨੌਕਰੀ ਤੋਂ ਬਰਖਾਸਤ ਕਰਕੇ ਘਰ ਬਿਠਾਉਣਾ ਚਾਹੀਦਾ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਣਾ ਚਾਹੀਦਾ, ਜਿਨ੍ਹਾਂ ਨੇ ਸਾਡੇ ਬੱਚਿਆਂ ਦਾ ਹੱਕ ਖਾਧਾ, ਸਾਡੇ ਸਮਾਜ ਦੇ ਹੱਕਾਂ ਦੇ ਉੱਤੇ ਡਾਕਾ ਮਾਰਿਆ।
ਸਾਡੇ ਕਲਾਸ 4 ਜਿਹੜੇ ਨੌਕਰੀ ਦੇ ਉੱਤੇ ਲੱਗੇ ਹੋਏ ਨੇ, ਸੀਵਰਮੈਨ ਨੇ, ਕਈਆਂ ਚਿਰਾਂ ਤੋਂ ਉਹ ਕੱਚੇ ਨੇ, ਸਰਕਾਰ ਨੇ ਅਜੇ ਤੱਕ ਉਹਨਾਂ ਨੂੰ ਪੱਕਾ ਨਹੀਂ ਕੀਤਾ। ਜਦ ਕਿ ਸਰਕਾਰ ਜਿਹੜੀ ਆ ਉਹ ਸਾਡੇ ਸਮਾਜ ਦੀਆਂ ਵੋਟਾਂ ਦੇ ਉੱਤੇ ਬਣਦੀ ਹੈ ਤੇ ਸਾਡੇ ਹੀ ਲੋਕਾਂ ਨੂੰ ਉਹ ਜਿਹੜਾ ਉਹਨਾਂ ਦੇ ਹੱਕ ਦੀ ਕੋਈ ਗੱਲ ਜਿਹੜੀ ਹੈ ਨਹੀਂ ਕਰਦੀ। ਇਹ ਫੈਸਲਾ ਜਿਹੜਾ ਹੁਣ ਤੁਹਾਡੇ ਹੱਥ ਦੇ ਵਿੱਚ ਆ ਕਿ ਤੁਸੀਂ ਬਦਲਾਅ ਤੇ ਲੈ ਆਂਦਾ, ਬੀਬੀਆਂ ਨੇ ਬਹੁਤ ਵੱਡਾ ਬਦਲਾਅ ਲਿਆਂਦਾ ਕਿ ਤੁਹਾਨੂੰ 1000 ਰੁਪਈਆ ਜਿਹੜਾ ਉਹ ਮਹੀਨੇ ਦਾ ਮਿਲੂਗਾ। ਦੱਸੋ, ਤੁਹਾਡਾ 1000 ਰੁਪਈਆ ਮਿਲ ਜੋ ਭੈਣੋ, ਕਿੱਥੇ ਆ?
ਉਹ ਐਫਡੀ ਕਰਾਤਾ ਜੀ, ਐਫਡੀ ਕਰਾਇਆ ਹੋਇਆ, ਪੈਸੇ ਦੇ ਦੇਣਗੇ।
ਕਿੱਥੇ ਆ ਪੈਸੇ, ਦੱਸੋ? ਮੈਂ ਉਹ ਬੀਬੀ ਆ ਜਿਹਨੂੰ ਆਮ ਆਦਮੀ ਪਾਰਟੀ ਨੇ ਆਪਣੇ ਦਫ਼ਤਰ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਦੇ ਉੱਤੇ ਕੱਢਿਆ ਹੋਇਆ ਕਿ ਇਹ ਬੀਬੀ ਨੇ ਇਹਨਾਂ ਬੀਬੀਆਂ ਦੇ ਲਈ ਹਜ਼ਾਰ ਹਜ਼ਾਰ ਰੁਪਈਆ ਦਿਵਾਉਣ ਦੇ ਲਈ ਬਹੁਤ ਕੰਮ ਕੀਤਾ। ਮੈਂ ਆਪਣੇ ਫੰਡ ਜਿਹੜੇ ਬਦਲਾਅ ਲਿਆਉਣ ਦੇ ਵਾਸਤੇ ਕਿ ਸਾਡੇ ਸਮਾਜ ਦੇ ਵਿੱਚ ਕੋਈ ਬਦਲਾਅ ਆਊਗਾ, ਪਰ ਸਾਡਾ ਸਮਾਜ ਤੇ ਉਹਨੂੰ ਭਗਵੰਤ ਮਾਨ ਨੂੰ ਕੋਈ ਫਿਕਰ ਹੀ ਨਹੀਂ ਹੈ ਕਿ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਵਿੱਚ ਜਿਹੜੇ ਜਾਅਲੀ ਸਰਟੀਫਿਕੇਟਾਂ ਵਾਲੇ ਪਾਏ ਗਏ, ਉਹਨਾਂ ਦੇ ਉੱਤੇ ਅਜੇ ਤੱਕ ਭਗਵੰਤ ਮਾਨ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ! ਭਗਵੰਤ ਮਾਨ ਪੰਜਾਬ ਸਰਕਾਰ ਮੁਰਦਾਬਾਦ!
ਤਖਤ ਬਦਲ ਦੋ, ਤਾਜ ਬਦਲ ਦੋ। ਤਖਤ ਬਦਲ ਦੋ, ਤਾਜ ਬਦਲ ਦੋ।
ਇੱਕ ਬੇਨਤੀ ਕਰੂੰਗਾ ਜੀ ਵੀ ਆਗੂਆਂ ਨੂੰ ਵੀ 2-2 ਮਿੰਟ ਹੀ।
ਹਾਂਜੀ ਬਾਬਾ ਜੀ, ਤੁਸੀਂ ਅੱਜ ਦੇ ਧਰਨੇ ਬਾਰੇ, ਜਿਹੜਾ ਰੋਸ ਪ੍ਰਦਰਸ਼ਨ ਹੋ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੈ ਵਾਲਮੀਕੀ, ਜੈ ਗੁਰੂ ਜਗਨਨਾਥ ਜੀ, ਜੈ ਭੀਮ, ਜੈ ਭਾਰਤ, ਜੈ ਗੁਰੂ ਰਵਿਦਾਸ, ਜੈ ਕਬੀਰ, ਜੈ ਭੀਮ, ਜੈ ਭਾਰਤ। ਮੈਂ ਦੱਸਣਾ ਚਾਹੁੰਦਾ ਕਿ ਅੱਜ ਜਿਹੜਾ ਆ ਗਰੀਬਾਂ, ਮਜ਼ਲੂਮਾਂ ਤੇ ਬੇਸਹਾਰਿਆਂ ਦੇ ਜਿਹੜੇ ਅਧਿਕਾਰ, ਹੱਕ, ਜਿਹੜੇ ਲੋਕ ਸਾਡੇ ਰਿਜ਼ਰਵੇਸ਼ਨ ਦੀ ਚੋਰੀ ਕਰਕੇ ਜਾਅਲੀ ਐਸਸੀ ਸਰਟੀਫਿਕੇਟ ਬਣਾ ਕੇ ਸਾਡੇ ਪਰਿਵਾਰਾਂ ਦੇ ਅਧਿਕਾਰ ਖਾਂਦੇ ਸਨ। ਸੋ ਪਿਛਲੇ ਦਿਨੀਂ ਇੱਕ ਮੋਰਚਾ ਜਿਹੜਾ ਆ ਉਹ ਮੋਹਾਲੀ ਵਿਖੇ ਸਾਡੇ ਬਹੁਤ ਸਤਿਕਾਰਯੋਗ ਬਜ਼ੁਰਗ ਪ੍ਰੋਫੈਸਰ ਹਰਨੇਕ ਸਿੰਘ ਜੀ, ਉਹਨਾਂ ਦੀ ਅਗਵਾਈ ਹੇਠ ਲੱਗਿਆ। ਸਮਾਜ ਨੇ ਉੱਥੇ ਬਹੁਤ ਵੱਡੇ ਪੱਧਰ ਤੇ ਜਿਹੜਾ ਆ ਸੰਘਰਸ਼ ਕੀਤਾ। ਸਰਕਾਰ ਨੇ ਸਾਨੂੰ ਲੋਲੀਪੌਪ ਦੇ ਕੇ, ਗੋਂਗਲੂਆਂ ਤੋਂ ਮਿੱਟੀ ਝਾੜ ਕੇ ਇਹ ਗੱਲ ਕਹੀ ਕਿ ਮੈਂ ਇਹਨਾਂ ਤੇ ਕਾਨੂੰਨੀ ਕਾਰਵਾਈ ਕਰੂੰਗਾ, ਪਰ ਜਿਹੜਾ ਸੀਐਮ ਸਾਹਿਬ ਵੱਲੋਂ ਕੋਈ ਵੀ ਜਿਹੜਾ ਆ ਉਹ ਸਖਤ ਐਕਸ਼ਨ ਉਹਨਾਂ ਲੋਕਾਂ ਤੇ ਨਹੀਂ ਲਿਆ ਗਿਆ। ਇਸ ਕਰਕੇ ਜਿਹੜਾ ਅੱਜ ਸੰਗਰੂਰ ਧੂਰੀ ਵਿਖੇ ਸੀਐਮ ਸਿਟੀ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਕੀਤਾ ਗਿਆ। ਮੈਂ ਧੰਨਵਾਦ ਕਰਦਾ ਆਪਣੇ ਗਰੀਬ ਪਰਿਵਾਰਾਂ ਦਾ, ਮਜ਼ਲੂਮਾਂ ਲੋਕਾਂ ਦਾ, ਜਿਹੜੇ ਲੋਕ ਸਾਡੇ ਆਪਣੇ ਅਧਿਕਾਰਾਂ ਦੇ ਹੱਕਾਂ ਲਈ ਆਪ ਹਜ਼ਾਰਾਂ ਦੀ ਤਾਦਾਦ ਤੇ ਜਿਨ੍ਹਾਂ ਨੇ ਇੱਥੇ ਹਿੱਸਾ ਲਿਆ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ, ਕਿਉਂਕਿ ਇਹ ਲੜਾਈ ਜਿਹੜੀ ਹੈ, ਇਹ ਲੜਾਈ ਕਿਸੇ ਭਾਈਚਾਰੇ ਦੀ ਨਹੀਂ ਹੈ, ਇਹ ਲੜਾਈ ਹਰ ਇੱਕ ਪਰਿਵਾਰ ਦੀ ਹੈ। ਇਹਨਾਂ ਦੇ ਅਧਿਕਾਰ, ਉਹਨਾਂ ਦੇ ਹੱਕ ਖਾਧੇ ਗਏ, ਇਹ ਉਹਨਾਂ ਦੀ ਲੜਾਈ ਹੈ।
ਜਾਅਲੀ ਸਰਟੀਫਿਕੇਟ ਬਣਾ ਕੇ ਜਨਰਲ ਵਰਗ ਦੇ ਲੋਕ ਜਿਹੜੇ ਉਹ ਨੌਕਰੀਆਂ ਕਰ ਰਹੇ ਆ ਤੇ ਸਾਡੇ ਬੱਚਿਆਂ ਦੇ ਭਵਿੱਖ ਦੇ ਉੱਤੇ ਡਾਕਾ ਮਾਰ ਰਹੇ ਆ। ਮੈਂ ਅੱਜ ਦੇ ਇਸ
ਨਹੀਂ, ਫੜ ਕੇ ਰੱਖ ਲਓ।
ਮੈਂ ਅੱਜ ਦੇ ਇਸ ਰੋਸ ਮਾਰਚ ਜਿਹੜਾ ਪੰਜਾਬ ਸਰਕਾਰ ਦੇ ਵਿਰੁੱਧ ਧਰਨਾ ਵਰ੍ਹਦੇ ਮੀਂਹ ਦੇ ਵਿੱਚ ਲਗਾਇਆ ਗਿਆ, ਇਸ ਮੰਚ ਤੋਂ ਐਲਾਨ ਕਰਦੀ ਹਾਂ, ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਦਿੰਦੀ ਹਾਂ ਕਿ ਉਹ ਜਾਅਲੀ ਸਰਟੀਫਿਕੇਟ ਜਿਹੜੇ ਰੱਦ ਕੀਤੇ ਨੇ, ਉਹਨਾਂ ਦੇ ਉੱਤੇ ਆਪਣੇ ਕਾਰਵਾਈ ਕਰੇ ਤੇ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਅੰਦਰ ਕੀਤਾ ਜਾਵੇ ਤੇ ਜਿਹੜੇ ਪੈਸੇ ਇਹਨਾਂ ਨੇ ਸਾਡੇ ਸਮਾਜ ਦਾ ਹੱਕ ਖਾ ਕੇ ਇਕੱਠੇ ਕੀਤੇ ਨੇ, ਉਹ ਸਾਡੇ ਬੱਚਿਆਂ ਦੀ ਭਲਾਈ ਦੇ ਉੱਤੇ ਜਿਹੜੇ ਲਗਾਏ ਜਾਣ। ਦੂਸਰਾ ਜਿਹੜਾ ਕਿ ਆਪਣੇ ਐਸਸੀ ਕਮਿਸ਼ਨ ਦਾ ਮੈਂਬਰਾਂ ਦੀ ਗਿਣਤੀ ਜਿਹੜੀ ਆ ਉਹ ਘੱਟ ਕਰ ਦਿੱਤੀ ਗਈ ਆ। ਉਹਨਾਂ ਦੀ ਗਿਣਤੀ ਜੇ 23 ਜ਼ਿਲ੍ਹੇ ਆ ਤੇ ਐਸਸੀ ਕਮਿਸ਼ਨ ਦੀ ਗਿਣਤੀ 23 ਹੋਵੇ ਤੇ ਉਹਨਾਂ ਦੇ ਜਿਹੜੇ ਹੱਕ ਵਾ, ਜਿੱਥੇ ਉਹਨਾਂ ਨੂੰ ਅਧਿਕਾਰ ਦਿੱਤਾ ਜਾਂਦਾ, ਉੱਥੇ ਉਹਨਾਂ ਨੂੰ ਜਾਣ ਦਿੱਤਾ ਜਾਵੇ। ਉਹਨਾਂ ਦੇ ਉੱਤੇ ਭਗਵੰਤ ਮਾਨ ਸਰਕਾਰ ਨੇ ਰੋਕ ਲਗਾ ਦਿੱਤੀ ਆ, ਜਿਹਦਾ ਕਰਕੇ ਐਸਸੀਆਂ ਦੇ ਉੱਤੇ ਵੱਧ ਜਿਹੜੇ ਆ ਉਹ ਉਹਨਾਂ ਦਾ ਨੁਕਸਾਨ ਕੀਤਾ ਜਾ ਰਿਹਾ। ਮੈਂ ਪੰਜਾਬ ਸਰਕਾਰ ਨੂੰ ਇਹ ਵੀ ਬੇਨਤੀ ਕਰਦੀ ਹਾਂ ਕਿ ਐਸਸੀ ਕਮਿਸ਼ਨ ਦੇ ਮੈਂਬਰਾਂ ਦੀ ਗਿਣਤੀ ਪੂਰੀ 23 ਕੀਤੀ ਜਾਵੇ ਤੇ ਉਹਨਾਂ ਦੇ ਜਿਹੜੇ ਹੱਕ ਵਾ ਉਹਨਾਂ ਨੂੰ ਦਵਾਏ ਜਾਣ ਤੇ ਉਹਨਾਂ ਦੇ ਉੱਤੇ ਅਤਿਆਚਾਰ ਬੰਦ ਕੀਤਾ ਜਾਵੇ।
ਕੀਤਾ। ਇਹ ਕੇਵਲ ਐਸਸੀ ਬੀਸੀ ਲੋਕਾਂ ਦੇ ਜਾਅਲੀ ਸਰਟੀਫਿਕੇਟ ਦਾ ਮਾਮਲਾ ਨਹੀਂ, ਇਹ ਉਹਨਾਂ ਦੀ ਆਜ਼ਾਦੀ ਦਾ ਵੀ ਮਾਮਲਾ ਹੈ, ਕਿਉਂਕਿ ਉਹ ਥੋੜ੍ਹੇ ਗੁਲਾਮੀ ਦੀ ਅਵਸਥਾ ਵਿੱਚ ਇਸ ਮੁਲਕ ਵਿੱਚ ਰਹਿ ਰਹੇ ਨੇ। ਤਾਂ ਉਹੀ ਉਹਨਾਂ ਦੀ ਪ੍ਰੋਬਲਮ ਹੈ। ਉਹਨਾਂ ਨੂੰ ਆਜ਼ਾਦ ਕਰਾਉਣ ਲਈ, ਉਹਨਾਂ ਦੇ ਹੱਕ ਬਰਕਰਾਰ ਕਰਾਉਣ ਲਈ ਔਰ ਜਿਹੜੀਆਂ ਬਾਕੀ ਮੰਗਾਂ ਨੇ, ਜਿਵੇਂ ਅੱਜ ਇੱਥੇ ਐਸਸੀ ਬੀਸੀ ਸਮਾਜ ਜਿਹੜਾ ਹੈ, ਉਹ ਬਹੁਤ ਹੀ ਗੁਲਾਮੀ ਦੀ ਜ਼ਿੰਦਗੀ ਜੀ ਰਿਹਾ ਔਰ ਉਹਨਾਂ ਨੂੰ ਜਿਹੜੀਆਂ 5 ਈਅਰ ਪਲਾਨ ਸਕੀਮ ਜਿਹੜੀਆਂ ਨੇ, ਕੰਪੋਨੈਂਟ ਪਲਾਨ ਸਕੀਮ ਜਿਹੜੀਆਂ ਨੇ, ਉਹਨਾਂ ਦਾ ਪਿੰਡਾਂ 'ਚ ਕੋਈ ਫਾਇਦਾ ਨਹੀਂ ਹੋ ਰਿਹਾ ਔਰ ਜਿਹੜੀ ਰਿਜ਼ਰਵੇਸ਼ਨ।
ਅਗਲਾ ਪ੍ਰਦਰਸ਼ਨ ਕੀ ਹੋਏਗਾ? ਅਗਲਾ
ਅਗਲਾ ਸੰਘਰਸ਼ ਸਾਡਾ ਇਹ ਹੈ ਕਿ 15 ਅਗਸਤ ਨੂੰ ਜਿੱਥੇ ਜਿੱਥੇ ਵੀ ਪੰਜਾਬ ਦੇ ਜਿਹੜੇ ਮੰਤਰੀ ਨੇ, ਕੈਬਨਿਟ ਮੰਤਰੀ ਝੰਡਾ ਲਹਿਰਾਉਣਗੇ, ਅਸੀਂ ਉਹਨਾਂ ਨੂੰ ਮੰਗ ਪੱਤਰ ਦਾਂਗੇ ਹਰ ਜ਼ਿਲ੍ਹੇ ਵਿੱਚ, ਔਰ ਹਰ ਜ਼ਿਲ੍ਹੇ ਵਿੱਚ ਹੀ ਨਹੀਂ, ਪੂਰੇ ਇੰਡੀਆ ਦੇ ਵਿੱਚ ਇਹ ਮੂਵਮੈਂਟ ਹੈ, ਉਹ ਚੱਲ ਰਹੀ ਹੈ।
ਲਾਸਟ ਟਾਈਮ ਤੁਹਾਡੀ ਮੀਟਿੰਗ
ਧੂਰੀ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ ਹਰਨੇਕ ਸਿੰਘ, ਸੰਤ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ ਤੇ ਵਿੱਕੀ ਪਰੋਚਾ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਲਾਇਆ ਗਿਆ। ਮੈਂ ਸਾਰੇ ਹੀ ਸਾਥੀਆਂ ਨੂੰ ਇੱਕ ਬੇਨਤੀ ਕਰੂੰਗਾ, ਜੋ ਕਿਸਾਨ ਮੋਰਚਾ ਲੱਗਿਆ ਸੀ ਉਹਦੇ ਵਿੱਚ ਕਿਸਾਨ ਮੋਰਚੇ ਨੂੰ ਜਿਤਾਉਣ ਵਾਸਤੇ ਤੁਹਾਡਾ ਬੜਾ ਸਹਿਯੋਗ ਰਿਹਾ ਤੇ ਰਿਜ਼ਰਵੇਸ਼ਨ ਮੋਰਚਾ ਸਾਡਾ ਮੁਹਾਲੀ ਲੱਗਿਆ ਰਿਹਾ, ਪਰ ਉਹਦੇ ਵਿੱਚ ਸਾਡੇ ਕੋਲੋਂ ਪ੍ਰਚਾਰ ਬਹੁਤ ਘੱਟ ਹੋਇਆ। ਅਸੀਂ ਹੁਣ ਵੀ ਸਾਡੀ ਕੋਸ਼ਿਸ਼ ਇਹੀ ਹੋਊਗੀ, ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਵਿੱਚ ਜਾ ਕੇ ਅਸੀਂ ਚੋਰ ਫੜੋ ਰਿਜ਼ਰਵੇਸ਼ਨ ਮੋਰਚੇ ਵਾਸਤੇ ਵੱਧ ਤੋਂ ਵੱਧ ਪ੍ਰਚਾਰ ਕਰਨਾ ਹੈ, ਤਾਂ ਕਿ ਆਉਣ ਵਾਲੇ 15 ਅਗਸਤ ਨੂੰ 23 ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ ਵੀ 15 ਅਗਸਤ ਦੇ ਦਿਨ ਕੋਈ ਮੰਤਰੀ ਝੰਡਾ ਲਹਿਰਾਊਗਾ, ਉਹਨੂੰ ਇੱਕ ਮੰਗ ਪੱਤਰ ਵੀ ਦਿੱਤਾ ਜਾਊਗਾ ਤੇ ਪਿੰਡਾਂ, ਸ਼ਹਿਰਾਂ ਦੇ ਕਸਬਿਆਂ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ ਜਾਊਗਾ। ਸਾਨੂੰ ਇਹ ਫੇਰ ਮੁੱਢ ਦੁਬਾਰੀ ਤੋਂ ਇਹ ਧਰਨਾ ਲਾਉਣ ਦੀ ਲੋੜ ਪੈਂਦੀ ਆ ਤਾਂ ਅਸੀਂ ਸਾਰੇ ਰਲ ਮਿਲ ਕੇ ਪ੍ਰੋਫੈਸਰ ਸਾਹਿਬ ਦੇ ਹੱਕ ਦੇ ਵਿੱਚ ਸੰਤ ਨਛੱਤਰਨਾਥ ਸ਼ੇਰਗਿੱਲ ਜੀ, ਵਿੱਕੀ ਪਰੋਚਾ ਜੀ ਦੇ ਕਹਿਣ ਮਾਈ ਫੇਰ ਜੇ ਧਰਨਾ ਲਾਉਣ ਦੀ ਲੋੜ ਪੈਂਦੀ ਆ ਤੇ ਲਾਵਾਂਗੇ। ਖਾਸ ਕਰਕੇ ਮੈਂ ਇੰਟੈਲੀਜੈਂਸੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਜਿਵੇਂ ਪੰਜਾਬ ਸਰਕਾਰ ਨੇ ਪਹਿਲਾਂ ਸਾਨੂੰ ਇੱਕ ਲੋਲੀਪੌਪ ਦੇ ਕੇ ਧਰਨਾ
ਗੁਰੂ ਰਵਿਦਾਸ ਨਾਮ ਦਾ ਸਾਡਾ ਇਹ ਵਾਲਮੀਕ ਸਮਾਜ, ਸਾਡਾ ਰੰਗਰੇਟੇ ਜਿੰਨੇ ਵੀ ਇਹ ਸਾਰੇ ਸਮਾਜ ਆ, ਮੈਂ ਉਦੋਂ ਵੀ ਉਦੋਂ ਕਿਹਾ ਗਾ ਵੀ ਜੇ ਤੁਸੀਂ ਨਾ ਇੱਕ ਹੋ ਜਾਓਗੇ ਤਾਂ ਇੱਕ ਮੰਚ ਤੇ ਆ ਜਾਓਗੇ ਤਾਂ ਤੁਸੀਂ ਮੰਨ ਲਓ ਸਰਕਾਰਾਂ ਕੀ ਸਰਕਾਰਾਂ ਤੁਹਾਡੇ ਪੈਰਾਂ 'ਚ ਬੈਠਣਗੀਆਂ। ਔਰ ਅਸੀਂ ਇਸ ਗੱਲਾਂ ਦੀ ਪਰਵਾਹ ਨਹੀਂ ਕੀਤੀ। ਅਸੀਂ ਫਿਰ ਵੀ ਅਸੀਂ ਆਪਣੀਆਂ ਜਥੇਬੰਦੀਆਂ, ਅਸੀਂ ਆਪਣੀ ਆਪਣੀ ਜਾਤ ਨੂੰ ਲੈ ਕੇ ਤੁਰ ਪਏ। ਅਸੀਂ ਆਪਣੇ ਵੱਖਰੇ ਵੱਖਰੇ ਧਰਮਾਂ ਦੇ ਵਿੱਚ ਅਸੀਂ ਵੰਡ ਹੋ ਗਏ, ਜਿਹੜਾ ਕਿ ਅੱਜ ਸਾਨੂੰ ਇੱਥੇ ਬੈਠਣਾ ਪੈ ਗਿਆ। ਸਾਨੂੰ ਇੱਥੇ ਅੱਜ ਬੈਠਣ ਦੀ ਜ਼ਰੂਰਤ ਨਹੀਂ ਸੀ ਜੇ ਉਦੋਂ ਇਕੱਠੇ ਰਹਿੰਦੇ। ਮੈਂ ਗੁੱਸਾ ਨਾ ਕਰਿਓ, ਮੈਂ ਜੋ ਕਹਿਣਾ ਮੈਂ ਸੱਚ ਕਹਿਣਾ। ਉਸ ਵੇਲੇ ਵੀ ਮੈਂ ਜਿੱਦਣ ਗਿਆ ਸੀ ਤਾਂ ਪ੍ਰੋਫੈਸਰ ਸਾਹਿਬ ਕੋਲ, ਪ੍ਰੋਫੈਸਰ ਸਾਹਿਬ ਆ ਜਾਓ ਕਿ ਇਹ ਉਸ ਦਿਨ 6-7 ਕੁ ਜਾਣੇ ਬੈਠੇ ਸੀ ਧਰਨੇ ਦੇ ਵਿੱਚ, ਜਦੋਂ ਪਹਿਲੀ ਵਾਰੀ ਇਹਨਾਂ ਕੋਲ ਗਿਆ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਪ੍ਰੋਫੈਸਰ ਸਾਹਿਬ, ਤੁਹਾਡਾ ਜਿਹੜਾ ਪ੍ਰਚਾਰ ਆ, ਪ੍ਰਸਾਰ ਆ, ਇਹ ਸਿਖਰਾਂ ਤੇ ਚੱਲ ਜਾਊਗਾ, ਇਹ ਪ੍ਰਚਾਰ ਪ੍ਰਸਾਰ ਸਿਖਰਾਂ ਤੇ ਚੱਲ ਜਾਊਗਾ ਵੀ ਆਪਾਂ ਨੂੰ ਥੋੜੀ ਜਿਹੀ ਮੈਨੇਜ ਕਰਨ ਦੀ ਲੋੜ ਆ। ਪ੍ਰੋਫੈਸਰ ਸਾਹਿਬ, ਇਹੀ ਸੀ ਗੱਲ। ਮੈਂ ਕਿਹਾ ਵੀ ਆਪਾਂ ਆਪਣਾ ਉੱਪਰ ਤੱਕ ਚੱਲ ਜਾਊਗਾ ਜੇ ਆਪਾਂ ਵੱਲ ਥੋੜਾ ਜਿਹਾ ਮੈਨੇਜ ਕਰੀਏ। ਕਹਿੰਦੇ ਕੀ? ਮੈਂ ਕਿਹਾ ਵੀ ਤੁਸੀਂ ਨਾ ਘੱਟ ਤੋਂ ਘੱਟ 1000 2000 ਬੰਦਾ ਇੱਥੇ ਚੰਡੀਗੜ੍ਹ ਦੇ ਵਿੱਚ ਆਪਾਂ ਰੋਡ ਸ਼ੋਅ ਕਰੀਏ, ਅਸੀਂ ਉਹਨਾਂ ਨੂੰ ਪਾਵਰ ਦਿਖਾਈਏ ਵੀ ਸਾਡੀ ਤਾਕਤ ਕਿੰਨੀ ਆ, ਸਾਡੇ ਨਾਲ ਬਹੁਮਤ ਕਿੰਨੀ ਆ, ਸਾਡੇ ਨਾਲ ਮੈਨ ਪਾਵਰ ਕਿੰਨੀ ਆ। ਉਸ ਵੇਲੇ ਬੜੀ ਮਿਹਨਤ ਕੀਤੀ ਮਿਸਤਰੀ ਨੌਜਵਾਨਾਂ ਨੇ, ਸਾਰਿਆਂ ਨੇ ਬੜੀ ਮਿਹਨਤ ਕੀਤੀ। ਮਿਹਨਤ ਕਰਕੇ ਸੰਗਤਾਂ ਲਿਆਂਦੀਆਂ ਔਰ ਚੰਡੀ ਮੋਹਾਲੀ ਦੇ ਵਿੱਚ ਪ੍ਰੋਟੈਸਟ ਕੀਤਾ। ਉਸ ਦਿਨ ਐਸਪੀ ਸਾਹਿਬ ਆਏ ਮੰਗ ਪੱਤਰ ਲੈਣ। ਜਦੋਂ ਉਹ ਮੰਗ ਪੱਤਰ ਲੈਣ ਆਏ, ਉਸ ਵੇਲੇ ਵੀ ਇਹ ਗੱਲ ਹੋਈ ਸੀਗੀ। ਉਹਨਾਂ ਮੈਂ ਕਿਹਾ ਵੀ ਤੁਸੀਂ ਕੌਣ ਆ? ਕਹਿੰਦਾ ਜੀ ਮੈਂ ਹੈਗਾ ਵੀ ਐਸਪੀ। ਮੈਂ ਕਿਹਾ ਵੀ ਅਸੀਂ ਤੈਨੂੰ ਨਹੀਂ ਦੇਣਾ, ਸਰਕਾਰ ਦਾ ਕੋਈ ਨੁਮਾਇੰਦਾ ਹੋਵੇ, ਕੋਈ ਉਹਨੂੰ ਅਸੀਂ ਦਵਾਂਗੇ ਜਿਹੜਾ ਜ਼ਿੰਮੇਵਾਰ ਬੰਦਾ ਹੋਵੇ। ਉਸ ਵੇਲੇ ਉਹ ਉਹਨਾਂ ਦਾ ਪੀਸੀਐਸ ਆਇਆਗਾ, ਉਹ ਆ ਕੇ ਉਹ ਲੈ ਕੇ ਗਿਆ ਸੀਗਾ। ਉਸ ਵੇਲੇ ਵੀ ਸਾਡੇ ਜਿਹੜੇ ਬੰਦੇ ਹੈਗੇ ਭੱਜ ਗਏ। ਇਹਨਾਂ ਨੇ ਇੱਕੇ ਮੰਗ ਰੱਖੀ ਸੀ ਵੀ ਸਾਨੂੰ ਨਾ ਸਾਡੀ ਸੀਐਮ ਨਾਲ ਮੀਟਿੰਗ ਕਰਾਓ। ਸੀਐਮ ਨਾਲ ਮੀਟਿੰਗ ਕਰਾਉਣਾ ਕੋਈ ਵਧੀਆ ਨਹੀਂ ਗੱਲ ਹੁੰਦੀ। ਉਹਨਾਂ ਨੂੰ ਸਮਾਂ ਅਸੀਂ ਜੇ ਬੈਠੇ ਆ, ਅਸੀਂ ਧਮਕੀ ਜਿੱਦਾਂ ਅੱਜ ਵੀ ਆ ਨਾ, ਮੈਂ ਸੁਣਿਆ ਸਾਰਿਆਂ ਤੋਂ ਵੀ ਅਸੀਂ 15 ਅਗਸਤ ਨੂੰ ਮੰਗ ਪੱਤਰ ਅਸੀਂ ਉਹਨਾਂ ਨੂੰ ਅੱਜ ਜਿੰਨੇ ਮਰਜ਼ੀ ਦੇ ਦਿਓ, ਉਹਨਾਂ ਨੂੰ ਤਾਂ ਫੜ ਲੈਣੇ ਆ। ਇਹ ਧਮਕੀ ਨਹੀਂ, ਉਹਨਾਂ ਨੂੰ ਇਹ ਚੈਲੰਜ ਕਰੋ ਵੀ ਜਿੱਥੇ ਤੁਸੀਂ ਝੰਡਾ ਲਹਿਰਾਉਣਾ, ਸਾਡਾ ਸਮਾਜ ਉੱਥੇ ਝੰਡਾ ਨਹੀਂ ਲਹਿਰਾਉਣ ਦਊਗਾ। ਸਾਡੀ ਕੋਈ ਆਜ਼ਾਦੀ ਨਹੀਂ, ਸਾਡੀ ਗੁਲਾਮੀ ਆ, ਸਾਡੇ ਹੱਕ ਮਾਰੇ ਆ ਤੁਸੀਂ।
ਮੁਰਦਾਬਾਦ, ਜਿੰਦਾਬਾਦ! ਭਗਵੰਤ ਮਾਨ ਚੋਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਉਹਨਾਂ ਨੂੰ ਇਹ ਦੱਸੋ ਵੀ ਸਾਡੇ ਜਿਹੜੇ ਹੱਕ ਆ, ਜਿਨ੍ਹਾਂ ਨੇ ਮਾਰੇ ਆ, ਐਸਸੀ ਜਾਅਲੀ ਸਰਟੀਫਿਕੇਟ ਬਣਾ ਕੇ, ਅਜੇ ਤੱਕ ਉਹਨਾਂ ਨੂੰ ਸਜ਼ਾ ਕਿਉਂ ਨਹੀਂ ਦਿੱਤੀ? ਇਹ ਸਾਰਾ ਕੁਝ ਹੋ ਜਾਣਾ ਕਿ ਜੇ ਸਮਾਜ ਦੇ ਮਤਲਬ ਦੋ ਫਾੜ ਨਾ ਹੁੰਦਾ। ਜਿੱਦਣ ਸੀਐਮ ਦੇ ਨਾਲ ਉਦੋਂ ਮੀਟਿੰਗ ਵੀ ਗੱਲ ਹੋਈ, ਉਸ ਦਿਨ ਵੀ ਸੀਐਮ ਸਾਹਿਬ ਨੇ ਆਪਣੀ ਕੋਈ ਜ਼ਿੰਮੇਵਾਰੀ ਸਾਡੇ ਸਮਾਜਾਂ ਨੂੰ ਉਹਨਾਂ ਨੇ ਟਿੱਚ ਸਮਝਿਆ। ਉਹਨਾਂ ਨੇ ਸਾਡੇ ਸਮਾਜ ਨੂੰ ਕੋਈ ਜ਼ਰੂਰਤ ਨਹੀਂ ਸਮਝੀ ਵੀ ਇਹਨਾਂ ਸਮਾਜਾਂ ਨਾਲ ਮੈਂ ਗੱਲ ਕਰਾਂ। ਅਸੀਂ ਤਾਂ ਮਤਲਬ ਦੋ ਦਾ ਭੱਜੇ ਫਿਰਦੇ ਪਾਰਟੀਆਂ ਦੇ ਵਿੱਚ, ਅਸੀਂ ਪਾਰਟੀਆਂ ਦੇ ਵਿੱਚ ਵੰਡ ਹੋਏ ਆ। ਪਾਰਟੀਆਂ ਭਾਵੇਂ ਜਿਹੜੀ ਚ ਮਰਜ਼ੀ ਰਹੋ, ਪਾਰਟੀਆਂ ਛੱਡ ਕੇ ਮਿਸ਼ਨ ਦੇ ਨਾਲ, ਇੱਕ ਮਿਸ਼ਨ ਦੇ ਨਾਲ ਜੁੜੋ, ਜੋ ਸਾਡਾ ਸਮਾਜ ਦਾ ਮਿਸ਼ਨ ਹੈ। ਉਸ ਦਿਨ ਵੀ ਮਤਲਬ ਸੀਐਮ ਸਾਹਿਬ ਦੇ ਨਾਲ ਚਲੋ ਉਹਨਾਂ ਨੇ ਮੰਗ ਕੀਤੀ, ਸੀਐਮ ਸਾਹਿਬ ਨੇ ਟਾਈਮ ਦੇ ਕੇ ਆਪ ਨਹੀਂ ਪਹੁੰਚੇ। ਉਸ ਦਿਨ ਵੀ ਮਤਲਬ ਸਾਰਿਆਂ ਨੇ ਉਹਨਾਂ ਨੂੰ ਮੰਗ ਪੱਤਰ
ਲੋਕਾਂ ਨੇ ਸਾਡੇ ਰਿਜ਼ਰਵੇਸ਼ਨ ਜਿਹੜੀ ਆ ਉਹ ਕੁਤਰਨ ਦੀ ਕੋਸ਼ਿਸ਼ ਕੀਤੀ। ਸੋ ਇਸ ਕਰਕੇ ਆਪਣੇ ਪਰਿਵਾਰਾਂ ਨੂੰ ਆਪਣੇ ਅਧਿਕਾਰਾਂ ਦੀ ਲੜਾਈ ਲੜਨੀ ਪਈ। ਸੋ ਅੱਜ ਮੈਂ ਸਭ ਤੋਂ ਪਹਿਲਾਂ ਭਗਵਾਨ ਦੇ ਨਾਮ ਦੇ ਨਾਲ ਆਪਾਂ ਰਸਨਾ ਨੂੰ ਪਵਿੱਤਰ ਕਰਨਾ ਹੈ। ਯੋ ਬੋਲੇ ਸ਼੍ਰੀ 108 ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰੂ ਕਬੀਰ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ। ਸੋ ਮੈਂ ਸਾਥੀਓ ਤੁਹਾਨੂੰ ਦੱਸਣਾ ਚਾਹੁੰਦਾ ਕਿਉਂਕਿ ਦਿਨ ਰਾਤ ਆਪਾਂ ਜਿਹੜਾ ਆ ਆਪਣੇ ਪਰਿਵਾਰਾਂ ਨੇ ਲੜਾਈ ਲੜੀ। ਪ੍ਰੋਫੈਸਰ ਹਰਨੇਕ ਸਿੰਘ ਜੀ ਦੀ ਅਗਵਾਈ ਹੇਠ ਮੋਹਾਲੀ ਵਿਖੇ, ਜਿੱਦਾਂ ਅੱਗੇ ਮਹਾਂਪੁਰਸ਼ਾਂ ਦੱਸਿਆ, ਕਾਰਨ ਸਾਥੀਓ, ਮੈਂ ਤੁਹਾਨੂੰ ਦੱਸਣ ਲੱਗਾ, ਇਹ ਸਰਕਾਰ ਜਿਹੜੀ ਆ ਉਹਨਾਂ ਲੋਕਾਂ ਨਾਲ ਰਲ ਗਈ, ਉਹਨਾਂ ਲੋਕਾਂ ਕੋਲੋਂ ਮੋਟੀਆਂ ਉਹਨਾਂ ਕਮਿਸ਼ਨਾਂ ਖਾਧੀਆਂ, ਤਾਂ ਕਰਕੇ ਉਹਨਾਂ ਉੱਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਸਾਥੀਓ, ਮੈਂ ਦੱਸਣਾ ਚਾਹੁੰਦਾ ਕਿ ਸਾਡਾ ਕੰਮ ਹੈ ਅਸੀਂ ਆਇਡੈਂਟੀਫਾਈ ਕਰਕੇ ਦਈਏ ਸਰਕਾਰ ਨੂੰ ਕਿ ਸਰਕਾਰ ਦੀ ਡਿਊਟੀ ਬਣਦੀ ਆ। ਅਸੀਂ ਇੱਕ ਇੱਕ ਵੋਟ ਪਾ ਕੇ ਸਰਕਾਰ ਬਣਾਈ, ਆਪਣੇ ਪਰਿਵਾਰਾਂ ਨੂੰ, ਆਪਣੇ ਲੋਕਾਂ ਨੂੰ ਸਹੀ ਜਿਹੜੀ ਆ ਅਧਿਕਾਰ ਮਿਲਣ, ਪਰ ਇਸ ਸਰਕਾਰ ਨੇ ਸਾਡੇ ਨਾਲ ਜੱਗੋਂ ਤੇਰਵੀਂ ਕੀਤੀ। ਇਸ ਸਰਕਾਰ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ। ਦੇਖੋ, ਜਦੋਂ ਉਹ ਮੋਰਚਾ ਚੁੱਕਣਾ ਸੀ, ਉਦੋਂ ਸਾਡੇ ਪਰਿਵਾਰਾਂ ਨੂੰ ਇਹਨਾਂ ਹੱਥਾਂ 'ਚ ਲੈਣ ਦੀ ਕੋਸ਼ਿਸ਼ ਕੀਤੀ। ਪਰ ਮੈਂ ਦੱਸਣਾ ਚਾਹੁੰਦਾ, ਇਹ ਲੜਾਈ ਅਸੀਂ ਠੰਡੀ ਨਹੀਂ ਹੋਣ ਦੇਣੀ। ਦਿਨ ਰਾਤ ਇੱਕ ਕਰਕੇ ਇਹਨਾਂ ਲੋਕਾਂ ਦੇ ਅਗੇਂਸਟ ਪੂਰੀ ਤਾਕਤ ਦੇ ਨਾਲ, ਕਿਉਂਕਿ ਅੱਜ ਜਿਹੜੇ ਆਏ ਆ ਜਿੰਦਾ ਦਿਲ ਜ਼ਮੀਰ ਵਾਲੇ ਲੋਕ ਆਏ ਆ, ਕਿਉਂਕਿ ਮੇਰੇ ਪਰਿਵਾਰ ਹਜ਼ਾਰਾਂ ਦੀ ਤਾਦਾਦ ਤੇ ਆਉਣ ਲਈ ਤਿਆਰ ਬੈਠੇ। ਚਲੋ ਕੋਈ ਗੱਲ ਨਹੀਂ, ਮੌਸਮ ਦਾ ਵੀ ਹੈ, ਪਰ ਆਪਾਂ ਦੱਸਣਾ ਚਾਹੁੰਦੇ, ਜਿਹੜੇ ਲੋਕ ਆਪਣੇ ਪਰਿਵਾਰਾਂ ਦੇ ਅਧਿਕਾਰਾਂ ਲਈ ਲੜਦੇ ਆ, ਜਿਹੜੇ ਲੋਕ ਆਪਣੀ ਕੌਮ ਦੇ ਅਧਿਕਾਰਾਂ ਲਈ ਲੜਦੇ ਆ, ਜਿਹੜੇ ਲੋਕ ਆਪਣੇ ਸਮਾਜ ਦੇ ਅਧਿਕਾਰਾਂ ਲਈ ਲੜਦੇ ਆ, ਉਹ ਨਾ ਤੇ ਮੀਂਹਾਂ ਦੀ ਪਰਵਾਹ ਕਰਦੇ ਆ, ਨਾ ਬਰਸਾਤਾਂ ਦੀ ਪਰਵਾਹ ਕਰਦੇ ਆ। ਲੜਾਈ ਕਿਹਦੀ ਲੜਦੇ ਆ? ਆਪਣੇ ਪਰਿਵਾਰਾਂ ਦੀ ਲੜਾਈ ਲੜਦੇ ਆ। ਅੱਜ ਮਹਾਂਪੁਰਸ਼ ਦੱਸਿਆ ਸਰ ਕਰਦੇ ਸਨ, ਕਹਿੰਦੇ ਮਸਲਾ ਇਹ ਕੰਧ ਦਾ ਜਾਂ ਮਸਲਾ ਸਰਾਂ ਦਾ ਨਹੀਂ, ਮਸਲਾ ਇਹ ਕੌਮ ਦੀਆਂ ਅਣਖਾਂ ਤੇ ਆਨਾਂ ਦਾ। ਸਾਥੀਓ, ਇਹ ਜਿਹੜਾ ਮਸਲਾ ਇਹ ਕੌਮ ਦੀ ਅਣਖ ਦਾ ਮਸਲਾ ਆ। ਇਹ ਲੋਕ, ਜਿਹੜੇ ਲੋਕ ਸਾਡੀ ਰਿਜ਼ਰਵੇਸ਼ਨ ਨੂੰ ਕੁਤਰ ਕੇ ਸਾਡੇ ਨਿਆਣੇ, ਸਾਡੇ ਪਰਿਵਾਰਾਂ ਦੇ ਅਧਿਕਾਰ ਖਾ ਗਏ, ਅਸੀਂ ਉਹਨਾਂ ਚੋਰਾਂ ਨੂੰ ਅੰਦਰ ਦੇਣ ਦੀ ਗੱਲ ਕਰਦੇ ਹਾਂ। ਅਸੀਂ ਸਰਕਾਰ ਨੂੰ ਜਿਹੜਾ ਹੈ ਉਹਨਾਂ ਦਾ ਬੈਨੀਫਿਟ ਕਰ ਰਹੇ ਹਾਂ।
ਜੋ ਬੋਲੇ ਸੋ ਨਿਰਭੈ।
ਉਹਨਾਂ ਲੋਕਾਂ ਤੋਂ ਮੋਟੀਆਂ ਕਮਿਸ਼ਨਾਂ ਖਾ ਕੇ ਉਹਨਾਂ ਨੂੰ ਇੱਕ ਸਮਝ ਲਓ ਅਗਲੇ ਪਾਸੇ ਪਿੰਜਰਾ ਕੀਤਾ ਹੋਇਆ ਹੈ ਕਿ ਇਹਨਾਂ ਨੂੰ ਕੈਦ ਨਹੀਂ ਕਰਨਾ, ਇਹਨਾਂ ਨੂੰ ਆਜ਼ਾਦ ਛੱਡਣਾ ਹੈ। ਪਰ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਸਾਰੇ ਪਰਿਵਾਰ ਇਹਨਾਂ ਨੂੰ, ਲੋਕਾਂ ਨੂੰ ਅੰਦਰ ਦੇ ਕੇ ਰਹਾਂਗੇ। ਇਹਦੇ ਲਈ ਸਾਨੂੰ ਕੋਈ ਕੁਰਬਾਨੀ ਕਰਨੀ ਪਈ, ਸਭ ਤੋਂ ਪਹਿਲਾਂ ਕੁਰਬਾਨੀ ਕਰਨ ਲਈ ਅਸੀਂ ਤਿਆਰ ਬਰ ਤਿਆਰ ਬੈਠੇ ਹਾਂ। ਕਿਉਂਕਿ ਇਹਨਾਂ ਲੋਕਾਂ ਨੇ ਸਾਡੀ ਰਿਜ਼ਰਵੇਸ਼ਨ ਕੁਤਰ ਕੁਤਰ ਕੇ ਸਾਡੀਆਂ ਗੈਸ ਏਜੰਸੀਆਂ, ਸਾਡੇ ਯਾਨੀ ਕਿ ਸੈਲਰ, ਸਾਡੇ ਜਿਹੜਾ ਪੰਪ ਪੈਟਰੋਲ, ਸਾਡੇ ਬੱਚਿਆਂ ਦੇ ਕਿੰਨੇ ਜਿਹੜੇ ਆਈਏਐਸ ਪੀਸੀਐਸ ਦੀਆਂ ਨੌਕਰੀਆਂ ਖਾ ਗਏ ਤੇ ਸਾਡੇ ਪਰਿਵਾਰ ਜਿਹੜੇ ਆ ਉਹ ਮਿਹਨਤ ਮਜ਼ਦੂਰੀ ਕਰਨ ਨੂੰ ਜਿਹੜਾ ਆ ਉਹ ਮੈਂ ਕਹਿੰਦਾ ਵੀ ਤਰਸਦੇ ਰਹਿੰਦੇ ਆ, ਕਿਉਂਕਿ ਉਹਨਾਂ ਮਿਹਨਤ ਕਰ ਕਰਕੇ ਤਾਂ ਮਸਾਂ ਕਿਤੇ ਥੋੜੇ ਪਰਿਵਾਰ ਜਿਹੜੇ ਆ ਉਹ ਅੱਗੇ ਆਏ ਨੇ। ਪਰ ਇਹਨਾਂ ਲੋਕ
ਅਸੀਂ ਇਸ ਮੀਂਹ ਦੇ ਵਿੱਚ ਬੈਠ ਕੇ ਦੁਖੀ ਹੋ ਕੇ ਵੀ ਆਪਣੀਆਂ ਮੰਗਾਂ ਦੀ ਖਾਤਰ ਬੈਠੇ ਹਾਂ, ਕਿਉਂਕਿ ਸਾਨੂੰ ਪ੍ਰਸ਼ਾਸਨ ਨੇ ਵੀ ਦੁਖੀ ਕਰ ਰੱਖਿਆ ਹੈ। ਅੱਜ ਸਾਨੂੰ ਰੱਬ